ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਰਤ ਸਰਕਾਰ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇੱਕ ਆਵਾਸ ਯੋਜਨਾ, ਯਾਨੀ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ। ਪਹਿਲੀ ਵਾਰ 1 ਕਰੋੜ ਘਰ ਬਣਨਗੇ ਇੱਕੋ ਵਾਰ। ਦੇਸ਼ ਦੇ ਪ੍ਰਧਾਨ ਮੰਤਰੀ ਯਾਨੀ ਕਿ 30 ਅਪ੍ਰੈਲ ਤੋਂ ਬਾਅਦ ਉਹ ਫੰਡ ਜਿਹੜੀ ਹੈ ਜਾਰੀ ਕਰਨਗੇ। ਲੇਕਿਨ ਇੱਧਰ ਇੱਕ ਹੋਰ ਖਬਰ ਆ ਰਹੀ ਹੈ, ਅੱਜ ਤੋਂ ਗੈਸ ਸਿਲੰਡਰਾਂ ਦੇ ਨਵੇਂ ਨਿਯਮ ਲਾਗੂ ਕਰਨ ਜਾ ਰਹੀ ਹੈ ਭਾਰਤ ਸਰਕਾਰ। ਯਾਨੀ ਕਿ ਅੱਜ ਤੋਂ ਪੂਰੇ ਭਾਰਤ ਦੇ ਲੋਕਾਂ ਨੂੰ ਗੈਸ ਸਿਲੰਡਰ ਸਸਤਾ ਮਿਲੇਗਾ। ਉਸ ਬਾਰੇ ਜਿਹੜੀ ਜਾਣਕਾਰੀ ਭਾਰਤ ਸਰਕਾਰ ਨੇ ਵੈਬਸਾਈਟ ਤੇ ਜਿਹੜੀ ਹੈ ਅਪਲੋਡ ਕਰ ਦਿੱਤੀ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣੇ ਹੀ ਖਬਰ ਆਈ ਹੈ ਕਿ ਭਾਰਤ ਸਰਕਾਰ ਵੱਲੋਂ ਗੈਸ ਸਿਲੰਡਰ ਸਸਤਾ ਕੀਤਾ ਜਾਵੇਗਾ। ਅੱਜ ਤੋਂ ਉਹ ਨਿਯਮ ਲਾਗੂ ਕਰ ਦਿੱਤੇ ਨੇ ਭਾਰਤ ਸਰਕਾਰ ਨੇ, ਯਾਨੀ ਕਿ 40 ਰੁਪਏ ਲੈਸ ਘੱਟ ਨਾਲ ਮਿਲੇਗਾ। ਯਾਨੀ ਕਿ 40 ਰੁਪਏ ਭਾਰਤ ਸਰਕਾਰ ਨੇ ਗੈਸ ਸਿਲੰਡਰ ਦਾ ਰੇਟ ਘਟਾ ਦਿੱਤਾ ਹੈ। ਓਨਲੀ ਕਮਰਸ਼ੀਅਲ ਸਿਲੰਡਰ, ਯਾਨੀ ਕਿ ਜਿਹੜੇ ਕਮਰਸ਼ੀਅਲ ਸਿਲੰਡਰ ਨੇ ਉਹਨਾਂ ਉੱਤੇ ਭਾਰਤ ਸਰਕਾਰ ਵੱਲੋਂ ਭਾਰੀ ਕਟੌਤੀ ਕੀਤੀ ਗਈ ਹੈ, ਭਾਰੀ ਛੋਟ ਦੇ ਦਿੱਤੀ ਗਈ ਹੈ। ਅੱਜ ਉਹ ਨਿਯਮਾਂ ਦੇ ਤਹਿਤ ਅੱਜ ਜੋ ਵੀ ਲੋਕ ਯਾਨੀ ਕਿ 1 ਅਪ੍ਰੈਲ ਤੋਂ ਸ਼ੁਰੂ ਕਰਨਗੇ, ਉਹ ਖਰੀਦਦਾਰੀ ਕਰਨਗੇ, ਉਹਨਾਂ ਨੂੰ 40 ਰੁਪਏ ਸਿਲੰਡਰ ਸਸਤਾ ਮਿਲੇਗਾ। ਇਹ ਵੱਡਾ ਉਪਰਾਲਾ ਕੀਤਾ ਗਿਆ ਹੈ। 1 ਅਪ੍ਰੈਲ ਤੋਂ ਨਵੇਂ ਨਿਯਮ ਬਣਾ ਦਿੱਤੇ ਨੇ ਗੈਸ ਸਿਲੰਡਰ ਦੀ ਭਰਾਈ ਦੇ ਲਈ। ਧੰਨਵਾਦ।